ਥਾਣਾ ਰਾਵਲਪਿੰਡੀ ਦੇ ਅਧੀਨ ਪਿੰਡ ਭਾਖੜੀਆਣਾ ਵਿੱਚ ਇੱਕ ਘਰ ਦੇ ਬਾਹਰ ਨਿਕਲੇ ਵਿਅਕਤੀ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਘਟਨਾ ਵਿੱਚ ਜਾਨੀ ਮਾਲੀ ਤੋਂ ਨੁਕਸਾਨ ਤੋਂ ਬਚਾ ਰਿਹਾ, ਪਰ ਵਿਅਕਤੀ ਦੇ ਲੱਤ ਵਿੱਚ ਗੋਲੀ ਵੱਜੀ। ਘਟਨਾ ਸੰਬੰਧੀ ਪਿੰਡ ਵਾਸੀ ਮਨਜੀਤ ਸਿੰਘ ਵੱਲੋਂ ਦੱਸਿਆ ਗਿਆ ਕਿ ਮੈਂ ਅਤੇ ਮੇਰੇ ਨਾਲ ਦਾ ਸਾਥੀ ਪਰਮਜੀਤ ਸਿੰਘ ਸਰਪੰਚ ਸਾਹਿਬ ਦੇ ਘਰੋਂ ਬਾਹਰ ਨਿਕਲ ਰਹੇ ਸੀ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਅਣਪਛਾਤੇ ਆਏ, ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੋਲੀ ਪਰਮਜੀਤ ਸਿੰਘ ਜੀ ਦੇ ਲੱਤ ਤੇ ਲੱਗੀ। ਇਸ ਨੂੰ ਜਲਦੀ ਹੀ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਭਾਜੀ, ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਭਾਖੜੀਆਂ ਨੇ।
ਕੀ ਮਾਮਲਾ ਕੀ, ਕਿਹੜੇ ਤੁਹਾਡੇ ਗੋਲੀ ਨਾਲ ਅਟੈਕ ਕਰਕੇ ਗਏ ਬੰਦੇ?
ਮਾਮਲਾ ਜੀ, ਸਾਡਾ ਜ਼ਮੀਨੀ ਝਗੜਾ ਚੱਲਦਾ ਭਰਾਵਾਂ ਦਾ ਸਰਜੀਤ ਸਿੰਘ ਨਾਲ।
ਅੱਛਾ ਜੀ।
ਸਾਡੇ ਭਤੀਜੇ ਨੇ ਅਟੈਕ ਕਰਾਇਆ ਮੇਰੇ ਤੇ, ਦਲਜਿੰਦਰ ਸਿੰਘ ਨੇ।
ਅੱਛਾ ਜੀ।
ਮੇਰੇ ਪਿੱਛੇ ਪਿਆ ਹੱਥ ਧੋ ਕੇ ਜੀ। ਉਹ ਮੇਰੀ ਜ਼ਮੀਨ ਵੀ ਵਾਹੀ, ਉਹ ਤਿੰਨ ਕਨਾਲੀ ਵਾਧੂ ਵਾਹੀ ਉਹ।
ਹੂੰ।
ਅਸੀਂ ਡੇਢ ਮਹੀਨਾ ਹੋ ਗਿਆ, ਅਸੀਂ ਐਸਐਚਓ ਰਾਵਲਪਿੰਡੀ ਥਾਣੇ ਵੀ ਦਰਖਾਸਤ ਦਿੱਤੀ ਸੀ, ਸਾਡੀ ਕੋਈ ਸੁਣਾਈ ਨਹੀਂ ਹੋਈ।
ਹੂੰ।
ਪੰਦਰਾਂ ਤਰੀਕ, ਤੇਰਾਂ ਤਰੀਕ ਨੂੰ ਅਸੀਂ ਦਰਖਾਸਤ ਦਿੱਤੀ ਸਵੇਰ ਨੂੰ, ਪੰਦਰਾਂ ਤਰੀਕ ਨੂੰ ਸਾਨੂੰ ਰਾਵਲਪਿੰਡੀ ਥਾਣੇ ਬੁਲਾਇਆ।
ਅੱਛਾ ਜੀ।
ਸਾਡਾ ਕੋਈ ਫੈਸਲਾ ਨਹੀਂ ਹੋਇਆ। ਸਾਨੂੰ ਫਿਰ ਡੀਐਸਪੀ ਦੇ ਭੇਜਤਾ, ਡੀਐਸਪੀ ਸਾਹਿਬ ਨੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ।
ਹੂੰ।
ਹੁਣ ਮੇਰੇ ਭਤੀਜੇ ਨੇ ਤਾਂ ਵਿੱਕੀ ਨੇ ਅਟੈਕ ਕਰਾਇਆ ਮੇਰੇ ਤੇ।
ਵਿੱਕੀ ਕੌਣ ਆ ਜੀ ਮੁੰਡਾ?
ਵਿੱਕੀ ਪਿੰਡ ਦਾ ਹੀ ਆ ਜੀ, ਐਸਸੀ ਵਰਗ ਦਾ ਮੁੰਡਾ ਆ ਵਿੱਕੀ।
ਇਹ ਕਿੱਥੇ ਮਿਲੇ ਤੁਹਾਨੂੰ ਇਹ ਮੁੰਡੇ ਰਾਹ 'ਚ?
ਇਹ ਮੇਰੇ ਪਿੱਛੇ ਲੱਗੇ ਸੀ ਜੀ ਪਿੰਡ ਹੀ।
ਅੱਛਾ ਜੀ।
ਅਸੀਂ ਸਾਢੇ ਸੱਤ ਕਿੱਲੇ ਆ ਜੀ ਸਾਡੇ ਚੌਂ ਭਰਾਵਾਂ ਦੇ।
ਸਰ, ਕਿੰਨ- ਕਿੰਨੀ ਜ਼ਮੀਨ ਹੈ ਤੁਹਾਨੂੰ ਹਾਂਜੀ?
ਜ਼ਮੀਨੀ ਝਗੜਾ ਚੱਲਦਾ ਜੀ ਸਾਡਾ ਗਿਆਰਾਂ ਸਾਲ ਤੋਂ।
ਅੱਛਾ ਜੀ।
ਇਹ ਜੋ ਕਰਾਉਂਦਾ ਜੀ ਮੇਰਾ ਵਿੱਕੀ ਕਰਾਉਂਦਾ ਜੀ।
ਤੇ ਤੁਸੀਂ ਜਾਂਦੇ ਪਏ ਸੀ ਰਾਹ 'ਚ ਅੱਜ?
ਹਾਂਜੀ, ਅਸੀਂ ਜਾਂਦੇ ਸੀ, ਕਿਸੇ ਦੇ ਮੈਂਬਰ ਪੰਚਾਇਤ ਦੇ ਘਰ ਜਾਂਦੇ ਸੀਗੇ, ਅਸੀਂ ਕੋਈ ਗੱਲਬਾਤ ਕਰਨੀ ਸੀਗੀ।
ਅੱਛਾ ਜੀ।
ਮੇਰੇ ਨਾਲ ਵੀ ਪਿੱਛੇ ਮੈਂਬਰ ਪੰਚਾਇਤ ਬੈਠਾ ਸੀ, ਮੈਂ ਮੋਟਰਸਾਈਕਲ ਚਲਾ ਰਿਹਾ ਸੀਗਾ।
ਹੂੰ।
ਅਸੀਂ ਖੜੇ ਦੇਖੇ ਰਸਤੇ ਦੇ ਵਿੱਚ, ਸਾਨੂੰ ਨਾ ਹੀ ਬੰਦਾ ਪਤਾ ਵੀ ਇਹ ਮੁੰਡੇ ਸਾਡੇ ਪਿੱਛੇ ਅਟੈਕ ਕਰਨਗੇ।
ਇਹ ਦੋ ਹੀ ਜਣੇ ਸੀਗੇ ਬੰਦੇ?
ਇਹ ਦੋ ਹੀ ਜਣੇ ਸੀਗੇ ਵੀ ਸਾਡੇ ਨਹੀਂ ਪਿੱਛੇ ਆ ਕੇ ਫਾਇਰ ਮਾਰੇ ਆ। ਮੈਂ ਤਾਂ ਗੇਟ ਦੇ ਉੱਲੇ ਹੋ ਕੇ ਜਾਨ ਬਚਾਈ ਜੀ ਆਪਣੀ।
ਹੂੰ। ਕਿੰਨੇ ਕੁ ਫਾਇਰ ਸਰ ਕੱਢੇ ਇਹਨਾਂ ਨੇ ਉੱਥੇ ਮੌਕੇ ਤੇ?
ਉਹਦੀ। ਹਾਂਜੀ।
ਕਿੰਨੇ ਕੁ ਫਾਇਰ ਕੱਢੇ ਇਹਨਾਂ ਨੇ?
ਉਹਨਾਂ ਨੇ ਦੋ ਤਿੰਨ ਫਾਇਰ ਕੱਢੇ ਜੀ। ਫਿਰ ਅਸੀਂ ਰੌਲਾ ਪਾਇਆ, ਆਂਢ ਗੁਆਂਢ ਇਕੱਠਾ ਹੋਣ ਲੱਗ ਪਿਆ, ਫਿਰ ਭੱਜ ਗਿਆ ਉਹ।
ਕੋਈ ਸੀਸੀਟੀਵੀ ਕੈਮਰੇ ਹੈਗੇ ਉੱਥੇ ਕੋਈ ਲੱਗੇ?
ਉੱਥੇ ਹੈਗੇ ਜੀ, ਆਂਢ ਗੁਆਂਢ ਬਹੁਤ ਲੋਕਾਂ ਦੇ ਹੈਗੇ ਆ।
ਤੇ ਤੇ ਤੁਹਾਨੂੰ ਤੁਹਾਡੇ ਨਾਲ ਦਾ ਬੰਦਾ ਕਿੱਦਾਂ ਆ?
ਤੇ ਸਾਡੇ ਨਾਲ ਦਾ ਬੰਦਾ ਠੀਕ ਹੈ ਜੀ, ਉੱਤਰ ਗਿਆ ਸੀਗਾ ਮੋਟਰਸਾਈਕਲ ਤੋਂ। ਮੈਂ ਮੋਟਰਸਾਈਕਲ ਦੇ ਉੱਪਰ ਉੱਤਰਨ ਲੱਗਾ, ਸਟੈਂਡ ਲਾਉਂਦਾ ਸੀਗਾ।
ਹੂੰ।
ਉਸ ਟਾਈਮ ਮੇਰੇ ਫਾਇਰ ਮਾਰੇ ਜੀ, ਅਟੈਕ ਕਰਾਇਆ ਮੇਰੇ ਭਤੀਜੇ ਨੇ ਤਾਂ ਵਿੱਕੀ ਨੇ।
ਤੇ ਮੌਕੇ ਤੇ ਪੁਲਿਸ ਨੂੰ ਫੋਨ ਨਹੀਂ ਕੀਤਾ ਕਿਨੇ ਉੱਥੇ?
ਮੈਂ ਨਹੀਂ ਕੀਤਾ ਜੀ, ਮੇਰੇ ਸੱਜਣਾ ਮਿੱਤਰਾਂ ਨੇ ਕੀਤਾ ਜਿਹੜੇ ਮੈਨੂੰ ਚੱਕ ਕੇ ਲਿਆਏ ਆ। ਹੁਣ ਮੇਰੇ ਹਿਸਾਬ ਨਾਲ ਮਗਰੋਂ ਪੁਲਿਸ ਜਾਊਗੀ ਥਾਣਾ ਰਾਵਲਪਿੰਡੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ ਉਹ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਮੇਰਾ ਹੱਕ ਮਿਲਣਾ ਚਾਹੀਦਾ। ਮੈਂ ਮੇਰੀ ਜ਼ਮੀਨੀ ਝਗੜਾ ਜੋ ਵੀ ਹੈਗਾ ਉਹਦਾ ਹੱਕ ਮੈਨੂੰ ਮਿਲਣਾ ਚਾਹੀਦਾ। ਤਿੰਨ ਕਨਾਲੀ ਜ਼ਮੀਨ ਵੀ ਮੇਰੀ ਵਾਹ ਲਈ ਤੇ ਮੇਰੇ ਫਾਇਰ ਵੀ ਕਰਾਉਂਦੇ, ਮੇਰੇ ਤੇ ਅਟੈਕ ਕਰਾਇਆ ਵੀ ਇਹਨੇ ਮਾਰਨ ਦੀ ਨੀਅਤ ਨਾਲ ਮੈਨੂੰ।
ਸਰ, ਪਹਿਲਾਂ ਵੀ ਕੋਈ ਹਮਲਾ ਹੋਇਆ ਸੀ ਤੁਹਾਡੇ ਤੇ?
ਇਹ ਚੀਜ਼ ਨੂੰ ਲੈ ਕੇ?
ਪਹਿਲਾਂ ਜੀ ਹੁਣ ਮੈਨੂੰ ਆਪ ਕੁੱਟਮਾਰ ਕੀਤੀ ਦੋ ਵਾਰੀ।
ਕੋਈ ਇਹਦੀ ਰਿਪੋਰਟ ਕੀਤੀ ਸੀ ਪਹਿਲਾਂ ਥਾਣੇ?
ਕੀਤੀ ਜੀ ਮੈਂ, ਇਹਨਾਂ ਤੇ ਪਰਚਾ ਵੀ ਦਰਜ ਹੋਇਆ ਪਹਿਲਾਂ ਜੀ।
ਥਾਣਾ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਥਾਣਾ ਰਾਵਲਪਿੰਡੀ ਜੀ। ਪਹਿਲਾਂ ਮੇਰੇ ਕੇਸ ਵੀ ਪੱਟੇ, ਦਾੜੀ ਵੀ ਪੱਟੀ ਮੇਰੀ, ਦਸਤਾਰ ਲਾਹ ਕੇ ਅੰਦਰ ਲੈ ਗਿਆ ਸੀ ਜੀ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਪਿਛਲੇ ਸਾਲ ਦੀ ਪੱਚੀ ਮਈ ਦੀ ਗੱਲ ਹੈ ਜੀ।
ਇਹੀ ਮੁੰਡੇ ਸੀਗੇ?
ਇਹ ਭਤੀਜੇ ਮੇਰੇ ਨੇ ਅਟੈਕ ਕੀਤਾ ਜੀ, ਮੈਨੂੰ ਰਾਹ 'ਚ ਘੇਰ ਕੇ ਉਦੋਂ ਮਾਰ ਕੁਟਾਈ ਕੀਤੀ ਮੇਰੇ।
ਨਹੀਂ, ਤੁਹਾਡੇ ਉੱਥੇ ਭਾਖੜੀਆਂ ਨੇ ਦੇ ਹੀ ਆ ਬੰਦੇ ਇਹ?
ਭਾਖੜੀ ਇਹਨਾਂ ਦਾ ਮੇਰਾ ਭਤੀਜਾ ਹੈ ਜੀ, ਵੱਡੇ ਭਰਾ ਦਾ ਲੜਕਾ, ਨਾਲ ਸਰਜੀਤ ਸਿੰਘ ਵੀ ਨਾਲ ਹੀ ਇਹਨਾਂ ਦਾ।
ਜੀ ਠੀਕ ਹੈ, ਠੀਕ
ਸਾਰਾ ਹੀ ਪਰਿਵਾਰ ਹੀ ਮੇਰੇ ਪਿੱਛੇ ਪਿਆ ਹੈ ਜ਼ਮੀਨ ਦੇ ਪਿੱਛੇ, ਪਤਾ ਨਹੀਂ ਮੈਂ ਕੀ ਦੇਣਾ ਇਹਨਾਂ ਦਾ।
ਠੀਕ।
ਤੁਹਾਡਾ ਜੀ?
ਮੇਰਾ ਨਾਂ ਜੀ ਮਨਜੀਤ ਸਿੰਘ ਹੈ।
ਮਨਜੀਤ ਸਿੰਘ ਜੀ, ਇਹਨਾਂ ਨੂੰ ਹਸਪੀਟਲ ਲੈ ਗਏ, ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ ਪਰਮਜੀਤ ਹੈ ਜੀ।
ਕੀ ਮਾਮਲਾ ਕੀ ਹੈ? ਕੋਈ ਗੋਲੀ ਗੋਲੀ ਚੱਲਣ ਦਾ ਮਾਮਲਾ ਹੈ?
ਮਾਮਲਾ ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਘਰ ਦੇ ਅੰਦਰ ਐਂਟਰ ਹੋਏ ਆ। ਮੈਂ ਐਂਟਰ ਹੋ ਗਿਆ, ਇਹ ਜੇ ਪਿੱਛੇ ਸੀਗੀ। ਇਹਨਾਂ ਦੇ ਕਿਸੇ ਬੰਦੇ ਨੇ, ਅਣਪਛਾਤੇ ਵਿਅਕਤੀ ਸੀਗੇ, ਸਾਡੇ ਸਮਝ ਤੋਂ ਬਾਹਰ ਆ ਕਿੱਥੇ ਦੇ ਸੀਗੇ, ਕੌਣ ਸੀ, ਤੇ ਉਹ ਨਹੀਂ ਇਹਦੇ ਫਾਇਰ ਕੱਢੇ ਆ ਦੋ।
ਅੱਛਾ, ਫਾਇਰ ਕੱਢੇ।
ਕਾਹਦੇ ਤੇ ਸੀ ਉਹ, ਤੁਰ ਕੇ ਜਾਂ ਮੋਟਰਸਾਈਕਲ? ਮੋਟਰਸਾਈਕਲ ਤੇ ਸੀਗੇ ਜੀ।
ਦੋ ਗੋਲੀ ਦੋ ਗੋਲੀਆਂ ਚੱਲੀਆਂ ਤੇ ਇਹਨਾਂ ਦੇ ਕਿੱਥੇ ਲੱਗੀ?
ਅਹ ਇਹਨਾਂ ਦੀ ਲੱਤ ਵਿੱਚ ਗੋਲੀ ਲੱਗੀ ਆ।
ਅੱਛਾ ਜੀ।
ਕਿੰਨੇ ਜਾਣੇ ਸੀਗੇ ਸਰ ਉਹ?
ਦੋ ਜਣੇ ਸੀਗੇ,
ਕੋਈ ਬ੍ਰਦਰ ਪਹਿਚਾਣ ਕਿਸੇ ਦੀ?
ਉਹ ਪਤਲੇ ਜਿਹੇ ਸੀਗੇ, ਚਿੱਟੇ ਜਿਹੇ ਕੱਪੜੇ ਪਾਏ ਸੀ ਉਹਨੇ।
ਅੱਛਾ, ਕੋਈ ਪੁਰਾਣੀ ਰੰਜਿਸ਼ ਵਗੈਰਾ ਦੀ ਕੋਈ?
ਹਾਂ, ਨਹੀਂ, ਉਹ ਤਾਂ ਹੁਣ ਮੈਨੂੰ ਪਤਾ ਨਹੀਂ ਉਹ, ਅਹ, ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਪਰ ਬੰਦੇ ਕੋਈ ਲਾਂਭਲੇ ਸੀ।
ਹੂੰ ਨਾਮ ਲਈ ਸੀ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਤਾਂ ਪੰਚ ਸਾਹਿਬ ਦੇ ਘਰ ਨੂੰ ਜਾ ਰਹੇ ਸੀ ਅੰਦਰ। ਮੈਂ ਉੱਤਰ ਕੇ ਅ, ਗੇਟਾਂ ਦੇ ਵਿੱਚ ਚੱਲ ਗਿਆ ਸੀਗਾ ਤੇ ਇਹ ਮਤਲਬ ਹਜੇ ਪਿੱਛੇ ਸੀਗੇ।
ਜੇ ਬ੍ਰਦਰ ਜਿਹੜੀ ਗੋਲੀ ਚੱਲੀ ਹੈ, ਕਿਹੜੀ ਜਗ੍ਹਾ?
ਪਿੰਡ ਭਾਖੜੀਆਣਾ। ਹਾਂਜੀ ਹਾਂਜੀ,
ਭਾਖੜੀਆਂ ਤੇ ਕਿੱਥੇ ਕੁ ਸੀ ਇਹ? ਕਿਹੜੇ ਮਤਲਬ ਭਾਖੜੀ ਪਿੰਡ ਦੇ ਵਿੱਚ ਸੀ ਕਿ ਬਾਹਰ ਰੋਡ ਤੇ ਸੀ?
ਅ, ਪਿੰਡ ਦੇ ਵਿਚਲੀ ਗਲੀ ਸੀ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ, ਇਹ ਬੰਦੇ ਫੜ ਹੋਣੇ ਚਾਹੀਦੇ ਆ ਜੀ, ਜਿਹੜੇ ਪਿੰਡ ਦੇ ਵਿੱਚ ਆ ਕੇ ਇਹੋ ਜਿਹਾ ਕੰਮ ਕਰਦੇ ਆ, ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਥਾਣਾ ਕਿਹੜਾ ਪੈਂਦਾ ਭਾਈ ਇਹਨੂੰ?
ਸਾਨੂੰ ਥਾਣਾ ਰਾਵਲਪਿੰਡੀ ਪੈਂਦਾ ਜੀ।
ਇਹ ਜਿਨ੍ਹਾਂ ਦੇ ਗੋਲੀ ਲੱਗੀ ਆ, ਇਹ ਇਹ ਪਹਿਚਾਣਦੇ ਉਹਨਾਂ ਨੂੰ? ਇਹਨਾਂ ਨੂੰ ਕੁਝ ਪਤਾ ਜਿਨ੍ਹਾਂ ਦੇ ਲੱਗੀ ਗੋਲੀ, ਇਹਨਾਂ ਨੂੰ ਪਤਾ ਕੌਣ ਆ?
ਕੌਣ ਜੀ? ਅਹ ਮੈਨੂੰ ਪਤਾ ਨਹੀਂ ਉਹਦੇ ਬਾਰੇ, ਇਹਨਾਂ ਨੂੰ ਇਹ ਪਛਾਣਦੇ ਉਹਨਾਂ ਨੂੰ ਜਾਂ ਨਹੀਂ ਪਛਾਣਦੇ।
ਅੱਛਾ ਜੀ।
ਹਾਂਜੀ,
ਫਿਰ ਮੌਕੇ ਤੇ ਜਦੋਂ ਤੁਸੀਂ ਗੋਲੀ ਚੱਲ ਗਈ, ਫਿਰ ਤੁਸੀਂ ਤੁਹਾਡਾ ਕੀ ਐਕਸ਼ਨ ਕੀਤਾ ਜੀ ਮੌਕੇ ਤੇ ਤੁਸੀਂ?
ਪੁਲਿਸ ਨੂੰ ਫੋਨ
ਉਹ ਭੱਜ ਗਿਆ ਦੋ ਦੋ ਕਰਕੇ। ਮੈਂ ਤਾਂ ਜਦੋਂ ਇਹਦੇ ਨੂੰ ਭੱ- ਭੱਜਾ ਇਹਦੇ ਵੱਲੋਂ ਤੇ ਉਹ ਅ, ਮਾਰ ਕੇ ਭੱਜ ਗਏ।
ਪੁਲਿਸ ਨੂੰ ਫੋਨ ਕੀਤਾ ਭਾਜੀ ਮੁੜ ਕੇ ਤੁਸੀਂ?
ਅੱਛਾ, ਮਾਰ ਕੇ ਭੱਜ ਗਏ।
ਹਾਂ, ਪੁਲਿਸ ਨੂੰ ਹੋ ਗਈ ਇਹ ਗੱਲ।